ਇਹ ਜੋ ਮੱਛੀਆਂ, ਘੋਗੇ, ਛਿਪੀਆਂ, ਸਾਰਾ ਕੁਝ ਦੁਬਾਰਾ ਜਿਹੜਾ ਹੈ ਬਾਬੇ ਨਾਨਕ ਦੀ ਵੇਈਂ ਦੇ ਵਿੱਚ ਇਹ ਸ਼ੁਰੂ ਹੋ ਗਿਆ। ਬਾਰਿਸ਼ਾਂ ਦਾ ਪਾਣੀ ਇਸ ਵੇਲੇ ਵਗਣਾ ਸ਼ੁਰੂ ਹੋ ਗਿਆ। ਪਹਿਲੀ ਵਾਰੀ ਹੈ ਇਹਨਾਂ ਦਿਨਾਂ ਦੇ ਵਿੱਚ ਇਹ ਵੇਈਂ ਦੇ ਵਿੱਚ ਕਾਫੀ ਪਾਣੀ ਜਿਹੜਾ ਹੈਗਾ ਵਗ ਰਿਹਾ, ਕਿਉਂਕਿ ਹੁਸ਼ਿਆਰਪੁਰ ਏਰੀਏ 'ਚ ਕਾਫੀ ਬਾਰਿਸ਼ਾਂ ਹੋਈਆਂ ਤੇ ਦਰਿਆ ਦੇ ਵਿੱਚ ਵੀ ਪਾਣੀ ਜ਼ਿਆਦਾ ਹੋਣ ਕਰਕੇ ਤੇ ਪਵਿੱਤਰ ਕਾਲੀ ਵੇਈਂ ਦੇ ਵਿੱਚ ਇਸ ਵੇਲੇ ਕਾਫੀ ਪਾਣੀ ਜਿਹੜਾ ਹੈ ਵਗ ਰਿਹਾ। ਸੋ ਜੇ ਸ਼ੁਰੂਆਤ ਹੋਈ ਹੈ ਬਾਰਿਸ਼ਾਂ ਦੀ, ਸੋ ਇਹ ਨਦੀਆਂ ਦਰਿਆ ਹੀ ਜਿਹੜੇ ਹੈ, ਇਹ ਕੁਦਰਤੀ ਸਰੋਤ ਸਾਡੇ, ਜਿੰਨੀ ਵੀ ਬਾਰਿਸ਼ ਹੁੰਦੇ ਉਹ ਪਾਣੀ ਵਹਾ ਕੇ ਲੈ ਕੇ ਜਾਂਦਾ ਹੈ। ਤੇ ਜੇਕਰ ਇਹ ਬੰਦ ਹੋ ਜਾਂਦੇ ਆ ਤੇ ਫਿਰ ਇਹਨਾਂ ਦਿਨਾਂ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਹੜ੍ਹਾਂ ਦੀ ਇਸੇ ਕਰਕੇ ਆਉਂਦੇ ਆ, ਜਿਹੜੇ ਅਸੀਂ ਉਹਨਾਂ ਦੇ ਵੇ ਆ, ਰਸਤੇ ਆ, ਉਹਨਾਂ ਨੂੰ ਅਸੀਂ ਬੰਦ ਕਰ ਦਿੰਦੇ ਹਾਂ। ਸੋ ਇਹ ਕੁਦਰਤੀ ਸਰੋਤ ਜਿਹੜੇ ਹੈ, ਇਹ ਕੁਦਰਤ ਦੀਆਂ ਦਾਤਾਂ, ਕੁਦਰਤ ਦੀਆਂ ਨਿਆਮਤਾਂ, ਕੁਦਰਤ ਦੀ ਸ੍ਰਿਸ਼ਟ ਜਿਹੜੀ ਹੈ ਰਚਨਾ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ। ਬਾਬੇ ਨਾਨਕ ਦੀ ਪਵਿੱਤਰ ਵੇਈਂ, ਜਿੱਥੋਂ ਧੁਰ ਕੀ ਬਾਣੀ ਆਈ ਤੇ ਸਗਲੀ ਚਿੰਤ ਮਿਟਾਈ ਦਾਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।